ਹਾਂਜੀ ਦਰਸ਼ਕੋ, ਭੈਣੋ ਤੇ ਭਰਾਵੋ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਆ। ਤੇ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਆ। ਤੇ ਮੈਂ ਜੁਝਾਰ ਸਿੰਘ ਅੱਜ ਪਹੁੰਚਿਆ ਹਾਂ ਪਿੰਡ ਚਨਾਥਲ ਕਲਾਂ। ਇਹ ਦੱਸ ਦੇਵਾਂ ਕਿ ਜਿਹੜਾ ਇਹ ਪਿੰਡ ਚਨਾਥਲ ਕਲਾਂ ਏ, ਇਹ ਪਿੰਡ ਹੈਗਾ ਜੀ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਪਿੰਡ ਪੈਂਦਾ ਏ ਚਨਾਥਲ ਕਲਾਂ। ਤੇ ਜਿੱਥੇ ਤੁਸੀਂ ਵੇਖ ਸਕਦੇ ਹੋ ਵਿਊ, ਤੁਸੀਂ ਦੇਖ ਰਹੇ ਹੋ ਜਿਹੜਾ ਵਿਊ ਆ ਨਾ, ਇਹ ਨਹਿਰ ਆ ਤੁਸੀਂ ਵੇਖ ਰਹੇ ਹੋ, ਇਹ ਭਾਖੜਾ ਨਹਿਰ ਆ। ਤੇ ਇਹਦੇ ਬਾਰੇ ਥੋੜ੍ਹੀ ਜਿਹੀ ਆਪਾਂ ਅੱਜ ਜਾਣਕਾਰੀ ਦੇਵਾਂਗੇ ਜੀ ਆਪਣੇ ਚੈਨਲ ਤੇ। ਤੇ ਦੇਖ ਸਕਦੇ ਹੋ ਇਸ ਜਗ੍ਹਾ ਤੇ ਨਾ ਕਾਫੀ ਵੱਡੀ ਛੱਲ ਪੈਂਦੀ ਹੈ, ਝਾਲ ਵੀ ਕਹਿ ਸਕਦੇ ਹਾਂ ਜਿਸ ਨੂੰ। ਦੇਖ ਸਕਦੇ ਹੋ ਕਾਫੀ ਵੱਡੀ ਝਾਲ ਪੈਂਦੀ ਹੈ ਇਸ ਜਗ੍ਹਾ ਤੇ। ਤੇ ਇਹ ਜਿਹੜੀ ਨਹਿਰ ਦੀ ਚੌੜਾਈ ਆ ਇਸ ਜਗ੍ਹਾ ਤੇ, ਆਹ ਦਿਖਾਓ ਜੀ, ਇਸ ਜਗ੍ਹਾ ਤੇ ਨਾ ਜਿਹੜੀ ਇਸ ਦੀ ਚੌੜਾਈ ਹੈ ਇਸ ਤਰਫ ਨੂੰ, ਇਹ 70 ਫੁੱਟ ਦੇ ਕਰੀਬ ਆ ਜੀ ਚੌੜਾਈ ਇਸ ਦੀ, 70 ਫੁੱਟ ਕਹਿ ਸਕਦੇ ਹਾਂ। ਤੇ ਇਸ ਦਾ ਜਿਹੜਾ ਅੱਗੇ ਪਾੜ ਪਿਆ ਵਾ, ਉਹ ਵੀ ਕਾਫੀ ਵੱਡਾ ਪਾੜ, ਤੇ ਜਿੱਥੋਂ ਸਟਾਰਟ ਕਰ ਸਕਦੇ ਹਾਂ, 100 ਫੁੱਟ ਦੇ ਕਰੀਬ ਇਸ ਦਾ ਪਾੜ ਪਿਆ ਵਾ ਜੀ, ਉਹ 100 ਤੇ ਉੱਪਰ ਹੀ ਹੋ ਸਕਦਾ। ਤੇ ਆਪਾਂ ਦਿਖਾਉਂਦੇ ਹਾਂ ਜਿਹੜਾ ਜੀ ਇੱਧਰ ਇਹ ਵੀ ਪਾੜ ਪਿਆ ਵਾ ਇੱਧਰਲੇ ਤਰਫ, ਆਹ ਵੀ ਦਿਖਾ ਦਿਓ ਜੀ ਸਾਹਮਣੇ, ਆਹ ਇਹ ਜਗ੍ਹਾ ਤੇ ਇਹ ਵੀ ਪਾੜ ਕਾਫੀ ਵੱਡਾ। ਆਪਾਂ ਦੂਸਰੀ ਜਗ੍ਹਾ, ਦੂਸਰੇ ਪਾਸੇ ਜਾ ਕੇ ਉਹ ਪਾੜ ਦਿਖਾਵਾਂਗੇ ਇੱਧਰ ਦਾ, ਠੀਕ ਹੈ ਜੀ। ਤੇ ਇਹ ਪਾੜ ਬਾਰੇ ਆਪਾਂ ਜਾਣਕਾਰੀ ਦੱਸ ਰਹੇ ਹਾਂ ਆਪਾਂ, ਜਿਹੜਾ ਕਿ ਇਹ ਬਹੁਤ ਹੀ ਵਧੀਆ ਹੁਣ ਕੰਮ ਕਰ ਦਿੱਤਾ ਇਹ ਸਰਕਾਰ ਨੇ, ਪ੍ਰਸ਼ਾਸਨ ਨੇ ਇਸ ਦਾ। ਪ੍ਰਸ਼ਾਸਨ ਦੀ ਸਹਾਇਤਾ ਦੇ ਨਾਲ ਇਹ ਪਾੜ ਪੂਰਿਆ ਗਿਆ ਏ। ਪਹਿਲਾਂ ਆਪਾਂ ਨੇ ਕਾਫੀ ਵੀਡੀਓ ਬਣਾਈਆਂ ਨੇ ਇਸ ਨਹਿਰ ਤੇ, ਜਿਵੇਂ ਕਿ ਇਹ ਨਹਿਰ ਦੇ ਵਿੱਚ ਕਾਫੀ ਵੱਡਾ ਪਾੜ ਪੈ ਚੁੱਕਿਆ ਸੀਗਾ ਤੇ ਇਹ ਜਿਹੜੀ ਨਹਿਰ ਤੀ ਨਾ ਖਤਰੇ ਦੀ ਘੰਟੀ ਬਣ ਚੁੱਕੀ ਸੀਗੀ, ਪਿੰਡ ਚਨਾਥਲ ਕਲਾਂ ਦੇ ਲਈ ਨਹੀਂ ਕਿ ਬਲਕਿ ਹੋਰ ਪਿੰਡਾਂ ਦੇ ਲਈ ਵੀ। ਜਿਵੇਂ ਕਿ ਇਸ ਰਾਹ ਦੇ ਵਿੱਚ ਪਿੰਡ ਆਉਂਦੇ ਨੇ ਨਜ਼ਦੀਕ ਜਿਹੜੇ ਕਿ, ਜਿਵੇਂ ਕਿ ਪਿੰਡ ਟੌਹੜਾ, ਤਰਖੇੜੀ ਤੇ ਇੱਧਰ ਅਤਾਪਰ ਆ ਜਾਂਦਾ, ਡਕੌਂਦਾ ਆ ਜਾਂਦਾ। ਤੇ ਇਸ ਦਾ ਟਾਈਮ ਦੇ ਨਾਲ ਕੰਮ ਕਰ ਦਿੱਤਾ ਗਿਆ ਬਹੁਤ ਵਧੀਆ ਪ੍ਰਸ਼ਾਸਨ ਦੇ ਟਾਈਮ ਨਾਲ। ਤੇ ਆਹ ਦੇਖ ਸਕਦੇ ਹੋ ਇਸ ਤਰਫ ਹੈਗਾ ਜੀ ਦੁਸਹਿਰਾ ਗਰਾਊਂਡ। ਆਹ ਦਿਖਾਓ ਜੀ, ਇਸ ਜਗ੍ਹਾ ਤੇ ਨਾ ਜਦੋਂ ਦੁਸਹਿਰਾ ਹੁੰਦਾ ਏ, ਇਸ ਜਗ੍ਹਾ ਤੇ ਨਾ ਕਬੱਡੀ, ਜਿਵੇਂ ਕਿ ਕਬੱਡੀ ਦੀਆਂ ਟੀਮਾਂ ਖੇਡਦੀਆਂ ਨੇ, ਤੇ ਇਸ ਜਗ੍ਹਾ ਦਾ ਨਾ ਦੁਸਹਿਰਾ ਵੀ ਕਾਫੀ ਮਸ਼ਹੂਰ ਆ ਇਸ ਜਗ੍ਹਾ ਦਾ, ਪਿੰਡ ਚਨਾਥਲ ਕਲਾਂ ਦਾ। ਜਿਵੇਂ ਕਿ ਆਪਾਂ ਹੁਣ ਦੱਸ ਦਿੰਦੇ ਹਾਂ, ਨਹਿਰ ਬਾਰੇ ਜਾਣਕਾਰੀ ਦਿੰਦੇ ਹਾਂ ਜੀ। ਆਪਾਂ ਅੱਜ ਪਹੁੰਚੇ ਹੋਏ ਹਾਂ ਪਿੰਡ ਚਨਾਥਲ ਕਲਾਂ। ਇਹ ਪਿੰਡ ਹੈਗਾ ਜੀ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ। ਜਿਹੜੀ ਇਹ ਨਹਿਰ ਆ, ਤੁਸੀਂ ਵੇਖ ਸਕਦੇ ਹੋ, ਕਾਫੀ ਵੱਡੀ ਨਹਿਰ ਆ ਤੇ ਇਸ ਜਗ੍ਹਾ ਤੇ ਕਾਫੀ ਵੱਡੀ ਝਾਲ ਪੈਂਦੀ ਹੈ। ਇਹ ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਜੀ। ਤੇ ਇਸ ਜਗ੍ਹਾ ਤੇ ਨਾ ਆਹਮਣੋ ਸਾਹਮਣੇ ਪੈ ਚੁੱਕਿਆ ਸੀਗਾ ਕਾਫੀ ਵੱਡਾ ਪਾੜ। ਇਹ ਦਿਖਾਉਂਦੇ ਹਾਂ ਤੁਹਾਨੂੰ। ਆਹ ਦਿਖਾ ਦਿਓ ਅੱਗੇ ਆ ਕੇ।
ਪੁਲ ਹੈਗਾ ਜੀ, ਇਹ ਸਿੰਗਲ ਪੁਲ ਹੈ ਇਹ, ਇਹ ਵੀ ਡਬਲ ਹੋਣਾ ਚਾਹੀਦਾ ਏ। ਇਹਦੇ ਬਾਰੇ ਆਪਾਂ ਜਾਣਕਾਰੀ ਦੇ ਰਹੇ ਹਾਂ। 1954 ਦੇ ਵਿੱਚ ਇਹ ਨਹਿਰ ਬਣ ਕੇ ਚੱਲ ਪਈ ਸੀਗੀ ਤੇ ਹੁਣ ਚੱਲ ਰਿਹਾ ਸੰਨ 2024 ਤੇ ਅੱਜ ਇਸ ਨਹਿਰ ਨੂੰ ਚੱਲਦੀ ਨੂੰ 70 ਸਾਲ ਹੋ ਚੁੱਕੇ ਨੇ। ਅੱਜ ਇਸ ਨਹਿਰ ਨੂੰ 70 ਸਾਲ ਹੋ ਚੁੱਕੇ ਨੇ। 1954 ਵਿੱਚ ਚੱਲੀ ਸੀਗੀ ਤੇ 2024 ਅੱਜ ਚੱਲ ਰਿਹਾ ਸੰਨ। ਤੇ ਦੇਖ ਸਕਦੇ ਹੋ ਤੁਸੀਂ, ਇਹ ਸਿੰਗਲ ਪੁਲ ਆ। ਹੁਣ ਜਿਵੇਂ ਕਿ ਬੱਸ ਆ ਰਹੀ ਆ, ਇਹ ਇੱਕ ਪਾਸੇ ਤੋਂ ਇੱਕ ਹੀ ਵਹੀਕਲ ਲੰਘ ਸਕਦਾ ਏ। ਕੋਈ ਵੀ ਵਾਹਨ ਹੈ ਇੱਥੇ ਸਿੰਗਲ ਹੀ ਲੰਘੂਗਾ, ਨਹੀਂ ਦੂਸਰੇ ਪਾਸੇ ਤੋਂ ਕੋਈ ਵੀ ਚੀਜ਼ ਆਵੇ ਤਾਂ ਉਸ ਨੂੰ ਰੋਕਣੀ ਪਵੇਗੀ। ਹਾਂਜੀ, ਆਹ ਦਿਖਾ ਦਿਓ ਜੀ ਇੱਧਰ ਪਿੰਡ Chanarthal kalan ਏ। ਤੇ ਜਿਵੇਂ ਕਿ ਤੁਸੀਂ ਵੇਖ ਰਹੇ ਹੋ, ਇਹ ਸਿੰਗਲ ਪੁਲ ਆ। ਆਹ ਵੀ ਦਿਖਾ ਦਿਓ ਜੀ ਤੁਸੀਂ, ਇੱਥੇ ਦੂਸਰਾ ਵਾਹਨ ਨਹੀਂ ਲੰਘ ਸਕਦਾ ਨਾਲ ਦੇ ਕੋਈ। ਜੇਕਰ ਦੂਸਰਾ ਵਾਹਨ ਕੋਈ ਆਵੇਗਾ, ਉਸ ਨੂੰ ਇੱਕ ਸਾਈਡ ਰੋਕਣੀ ਪਵੇਗੀ ਆਪਣੀ ਕੋਈ ਵੀ ਮਸ਼ੀਨਰੀ। ਇਹ ਵੀ ਪ੍ਰਸ਼ਾਸਨ ਅੱਗੇ ਅਸੀਂ ਅਪੀਲ ਕਰਦੇ ਹਾਂ, ਰਿਕੁਐਸਟ ਹੈ ਇਹ ਵੀ ਇਸ ਦਾ ਕੰਮ ਕਰਿਆ ਜਾਵੇ। ਇਸ ਨਹਿਰ ਦੇ ਉੱਪਰ ਜਿਹੜਾ ਪੁਲ ਹੈ, ਇਹ ਬ੍ਰਿਜ ਆ, ਇਹ ਨਹਿਰ ਦਾ ਜਿਹੜੀ ਪੁਲੀ ਆ, ਇਸ ਦਾ ਕੰਮ ਕਰਿਆ ਜਾਵੇ। ਆਹ ਦੇਖ ਸਕਦੇ ਹੋ, ਇਹ ਜਿਹੜੀ ਨਹਿਰ ਆ, ਕਾਫੀ ਵੱਡੀ ਨਹਿਰ ਆ ਇਹ। ਇਹ ਨਹਿਰ ਆ ਜਿਹੜੀ ਕਿ ਨੰਗਲ ਡੈਮ ਤੋਂ ਆਉਂਦੀ ਹੈ ਇਹ, ਤੇ ਰੋਪੜ ਹੈੱਡ ਤੋਂ ਹੁੰਦੇ ਹੋਏ ਸਰਹੰਦ ਦੇ ਰਾਸਤੇ ਪਿੰਡ ਚਨਾਰਥਲ ਤੱਕ ਇੱਥੇ ਪਹੁੰਚਦੀ ਹੈ। ਤੇ ਇਸ ਤੋਂ ਅੱਗੇ ਪਾਤੜਾਂ ਖਨੌਰੀ, ਪਟਿਆਲੇ ਦੇ ਰਸਤੇ ਹੁੰਦੇ ਹੋਏ ਪਾਤੜਾਂ ਖਨੌਰੀ। ਤੇ ਆਹ ਦਿਖਾ ਰਹੇ ਹਾਂ ਤੁਹਾਨੂੰ, ਆਹ ਵੀ ਦਿਖਾਉਂਦੇ ਹਾਂ, ਤੁਸੀਂ ਦਿਖਾ ਦਿਓ ਜੀ। ਇਹ ਆਹ ਜਿਹੜਾ ਟੋਹੜਾ, ਤਰਖੇੜੀ, ਭਲਮਾਜਰਾ, ਇਹ ਨਜ਼ਦੀਕ ਪਿੰਡ ਪੈਂਦੇ ਨੇ। ਹਾਂਜੀ, ਜ਼ੂਮ ਕਰ ਦਿਓ ਮਾੜਾ ਜਿਹਾ। ਹਾਂਜੀ, ਇਹ ਦਿਖਾ ਦਿਓ ਜੀ ਤੁਸੀਂ ਟੋਹੜਾ, ਟੋਹੜਾ ਪਿੰਡ ਇਸ ਤਰਫ ਆ। ਆਹ ਦਿਖਾ ਦਿਓ ਜੀ ਇੱਧਰ, ਇੱਧਰ ਟਰੈਕਟਰ ਆ ਰਿਹਾ। ਤੇ ਇਸ ਤਰਫ ਹੈਗਾ ਜੀ ਟੋਹੜਾ ਪਿੰਡ ਆ। ਤੇ ਇੱਧਰ ਵੀ ਦਿਖਾ ਦਿਓ ਜੀ, ਇੱਧਰ ਨੂੰ ਆਹ ਜਿਹੜੀ ਸੜਕ ਜਾ ਰਹੀ ਆ, ਇਹ ਪਿੰਡ ਭਲਮਾਜਰੇ ਵੱਲ ਨੂੰ ਜਾਂਦੀ ਆ। ਜਿਹੜਾ ਕਿ ਪਿੰਡ ਹੈ ਭਲਮਾਜਰਾ ਪਿੰਡ ਆ, ਸਤਨਾਮ ਖੱਟੜੇ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਏ। ਜੋ ਕਿ ਇਹ ਵੀਰ ਸਤਨਾਮ ਖੱਟੜਾ ਜੀ ਅੱਜ ਸਾਡੇ ਵਿੱਚ ਨਹੀਂ ਰਹੇ, ਉਹ ਵੀ ਬਹੁਤ ਵਧੀਆ ਵੀਰ ਸਨ ਸਤਨਾਮ ਖੱਟੜਾ ਜੀ। ਤੇ ਆਪਾਂ ਅੱਗੇ ਦੱਸਦੇ ਹਾਂ, ਇਹ ਨਹਿਰ ਬਾਰੇ ਜਾਣਕਾਰੀ ਦਿੰਦੇ ਹਾਂ ਤੁਹਾਨੂੰ ਦਰਸ਼ਕੋ। ਜਿਹੜੀ ਆਜੋ ਨਹਿਰ ਇਹ ਦਿਖਾ ਰਹੇ ਹਾਂ ਤੁਹਾਨੂੰ। ਤੇ ਇਹ ਸਿੰਗਲ ਪੁਲ ਹੈ ਵੀ, ਜਿਹੜਾ ਪੁਲ ਹੈ ਨਾਲ ਦਾ ਹੀ ਹੈ, ਜਦੋਂ ਬਣੀ ਆ ਨਹਿਰ ਬਣੀ ਸੀਗੀ, ਉਸੇ ਟਾਈਮ ਦਾ ਹੀ ਪੁਲ ਬਣਿਆ ਹੋਇਆ ਇਹ। 1954 ਦੇ ਕਰੀਬ ਇਹ ਨਹਿਰ ਬਣੀ ਸੀਗੀ। ਤੇ ਆਪਾਂ ਦਿਖਾਉਂਦੇ ਹਾਂ, ਆਪਾਂ ਨੇ ਪਹਿਲਾਂ ਵੀ ਇਸ ਨਹਿਰ ਤੇ ਕਾਫੀ ਵੱਡੀ ਵੀਡੀਓ ਪਾਈਆਂ ਨੇ।
ਪਹਿਲਾਂ ਵੀ ਆਪਾਂ ਨੇ ਕਾਫੀ ਵੀਡੀਓ ਪਾਈ ਨੇ ਨਹਿਰ ਤੇ। ਤੇ ਦੇਖ ਸਕਦੇ ਹੋ, ਉਹ ਦਿਖਾਓ ਜੀ ਪੁਆੜ ਜੀ ਸਾਹਮਣੇ, ਉਹ ਸਾਹਮਣੇ ਜਿਹੜਾ ਪਾੜ ਆ ਦੇਖ ਸਕਦੇ ਹੋ ਤੁਸੀਂ। ਤੇ ਉਹ ਤੋਂ ਅੱਗੇ ਆ ਜਾਓ ਫਿਰ। ਆਹ ਝਾਲ ਵੀ ਦਿਖਾਓ, ਕਿੱਥੋਂ ਝਾਲ ਕਿਵੇਂ ਪੈਂਦੀ ਆ। ਜਦੋਂ ਪਾਣੀ ਉੱਪਰੋਂ ਡਿੱਗਦਾ ਏ ਤਾਂ ਕਾਫੀ ਰਫ਼ਤਾਰ ਆ ਪਾਣੀ ਦੀ, ਤਾਂ ਨੀਚੇ ਆਉਂਦਾ ਤਾਂ ਝਾਲ ਬਣਦੀ ਹੈ। ਆਹ ਦਿਖਾ ਦਿਓ, ਉੱਧਰ ਦਿਖਾਓ ਜੀ, ਆਪਾਂ ਐਂ ਦਿਖਾਓ, ਨਜ਼ਦੀਕ ਕਰ ਲਓ। ਹਾਂ, ਜ਼ੂਮ ਕਰਕੇ ਦਿਖਾ ਦਿਓ ਦਰਸ਼ਕਾਂ ਨੂੰ। ਹਾਂਜੀ, ਆਹ ਦਿਖਾਓ, ਝਾਲ ਤੇ ਰੱਖੋ ਫੋਕਸ। ਹਾਂਜੀ, ਹਾਂ। ਆਹ ਦੇਖੋ ਜੀ, ਇਸ ਜਗ੍ਹਾ ਤੇ ਪੈਂਦੀ ਆ ਝਾਲ। ਦੇਖ ਸਕਦੇ ਹੋ, ਜਿਹੜੀ ਝਾਲ ਆ ਇਸ ਜਗ੍ਹਾ ਤੇ ਕਾਫੀ ਵੱਡੀ ਝਾਲ ਪੈਂਦੀ ਆ ਪਿੰਡ Chanarthal kalan ਨਹਿਰ ਤੇ। ਆਹ ਦਿਖਾ ਦਿਓ ਥੋੜ੍ਹੀ ਜਿਹੀ ਜ਼ੂਮ, ਜ਼ੂਮ ਘੱਟ ਕਰ ਲਓ, ਜ਼ੂਮ ਘੱਟ ਕਰ ਲਓ ਜੀ। ਹਾਂਜੀ, ਆਹ ਦਿਖਾਓ ਜੀ, ਜਿਹੜੀ ਝਾਲ ਆ ਨਾ, ਕਾਫੀ ਵੱਡੀ ਝਾਲ ਪੈਂਦੀ ਆ। ਹਾਂਜੀ, ਆਹ ਦੇਖੋ ਜੀ, ਕਿੱਡੀ ਝਾਲ ਪੈਂਦੀ ਆ ਇਸ ਜਗ੍ਹਾ ਤੇ। ਹਾਂਜੀ, ਦੇਖੋ ਸਕਦੇ ਹੋ ਤੁਸੀਂ, ਕਾਫੀ ਵੱਡੀ ਇਸ ਜਗ੍ਹਾ ਤੇ ਝਾਲ ਪੈਂਦੀ ਹੈ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਤੇ ਮਧਾਣੀ ਚੱਲਦੀ ਆ, ਉਸ ਤਰ੍ਹਾਂ ਲੱਗਦਾ ਏ, ਤਰ੍ਹਾਂ ਪਾਣੀ ਇਸ ਦੇ ਵਿੱਚ ਲੱਗਦਾ, ਛੱਲਾਂ ਮਾਰਦਾ ਏ। ਦੇਖ ਸਕਦੇ ਹੋ, ਕਾਫੀ ਵੱਡੀ ਝਾਲ ਪੈਂਦੀ ਹੈ ਇਸ ਜਗ੍ਹਾ ਤੇ। ਇਹ ਮਸ਼ਹੂਰ ਹੈ ਇਸ ਜਗ੍ਹਾ ਦੀ ਝਾਲ। ਤੇ ਆਹ ਦਿਖਾ ਦਿਓ ਜੀ ਪਾੜ, ਤੇ ਇਹ ਪਾੜ ਵੀ Pooriya Giya ਏ। ਇਹ ਪ੍ਰਸਾਸ਼ਨ ਨੇ ਬਹੁਤ ਵਧੀਆ ਕੰਮ ਕੀਤਾ ਏ, ਜੋ ਕਿ ਰਹਿੰਦੇ ਸਮੇਂ ਦੇ ਨਾਲ ਇਸ ਦਾ ਪਾੜ ਦਾ ਕੰਮ ਬਹੁਤ ਵਧੀਆ ਕੀਤਾ ਗਿਆ ਏ। ਆਹ ਦੇਖੋ ਜੀ, ਆਹ ਪੱਥਰ ਲਗਾ ਕੇ ਉੱਪਰ ਲੋਹੇ ਦੀ ਤਾਰ ਲਾਈ ਗਈ ਆ, ਮੋਟੀ ਤਾਰ, ਲੋਹੇ ਦੀ ਤਾਰ ਨਾਲ ਰੋਕਿਆ ਗਿਆ ਏ ਪੱਥਰਾਂ ਨੂੰ ਵੀ ਅੱਗੇ ਨਾ ਡਿੱਗਣ। ਆਹ ਦੇਖ ਸਕਦੇ ਹੋ, ਆਹ ਦੇਖੋ ਜੀ, ਆਹ ਦਿਖਾ ਦਿਓ, ਆਹ ਸਾਹਮਣੇ ਦਿਖਾਓ ਜੀ, ਉਹ ਸਾਹਮਣੇ ਤੋਂ ਉਹ ਦੇਖ ਸਕਦੇ ਹੋ ਦਰਸ਼ਕ ਭਰਾਵੋ ਤੁਸੀਂ। ਇਹ ਨਹਿਰ ਨੰਗਲ ਡੈਮ ਤੋਂ ਹੁੰਦੇ ਹੋਏ ਰੋਪੜ ਦੇ ਰਸਤੇ, ਰੋਪੜ ਹੈੱਡ ਤੋਂ ਮੋਰਿੰਡਾ, ਸਰਹੰਦ ਤੇ ਫਿਰ ਆਉਂਦੀ ਹੈ ਜੀ ਇਹ Chanarthal, Chanarthal kalan ਤੋਂ ਫਿਰ ਪਟਿਆਲਾ, ਪਟਿਆਲੇ ਤੋਂ ਅੱਗੇ ਇਹ ਫਿਰ ਪਾਤੜਾਂ, ਖਨੌਰੀ, ਜਾਖਲ, ਹਨੂਮਾਨਗੜ੍ਹ, ਕਈ ਇਲਾਕਿਆਂ ਵਿੱਚੋਂ ਲੰਘਦੇ ਹੋਏ, ਸ਼ਹਿਰਾਂ ਵਿੱਚ ਨੂੰ, ਕਈ ਪਿੰਡਾਂ ਵਿੱਚ ਨੂੰ, ਸ਼ਹਿਰਾਂ ਵਿੱਚ ਨੂੰ ਹੋ ਕੇ ਲੰਘਦੀ ਹੋਈ ਇਹ ਪਹੁੰਚਦੀ ਹੈ ਰਾਜਸਥਾਨ, ਰਾਜਸਥਾਨ ਪਹੁੰਚਦੀ ਆ। ਦੇਖ ਸਕਦੇ ਹੋ, ਕਾਫੀ ਰਸਤਾ ਤੈਅ ਕਰਦੀ ਹੈ ਇਹ ਭਾਖੜਾ ਨਹਿਰ। ਇਹ ਜਿਹੜੀ ਕਿ ਨੰਗਲ ਡੈਮ ਤੋਂ ਗੋਬਿੰਦ ਸਾਗਰ ਤੇ ਬੰਨ੍ਹ ਮਾਰ ਕੇ ਉਸ ਜਗ੍ਹਾ ਤੇ ਬਿਜਲੀ ਬਣ ਇਸ ਪਾਣੀ ਦੇ ਨਾਲ, ਤੇ ਫਿਰ ਇਸ ਪਾਣੀ ਦੇ ਨਾਲ ਤੇ ਪਾਣੀ ਫਿਰ ਵੀ ਸ਼ੁੱਧ ਰਹਿੰਦਾ ਪਾਣੀ। ਇਹ ਪਾਣੀ ਪੀਣ ਯੋਗ ਆ, ਵਧੀਆ ਪਾਣੀ ਹੈ ਜੀ, ਸਾਫ਼ ਸੁਥਰਾ ਪਾਣੀ ਹੈ, ਤੁਸੀਂ ਵੇਖ ਸਕਦੇ ਹੋ।
ਤੇ ਆਹਮਣੋ ਸਾਹਮਣੇ ਪਾੜ ਪੈ ਚੁੱਕਿਆ ਸੀ, ਆਪਾਂ ਪਹਿਲਾਂ ਵੀ ਕਾਫੀ ਵੀਡੀਓ ਬਣਾਈਆਂ ਨੇ ਤੇ ਪ੍ਰਸ਼ਾਸਨ ਨੇ ਬਹੁਤ ਵਧੀਆ ਕੰਮ ਕਰਿਆ। ਦਿਖਾ ਦਿਓ ਜੀ ਜ਼ੂਮ ਘੱਟ ਕਰਕੇ, ਆਹ ਵੀ ਦਿਖਾਓ, ਘੱਟ ਕਰ ਲਿਓ ਜ਼ੂਮ ਨੂੰ। ਤੇ ਆਹ ਵੀ ਦਿਖਾ ਦਿਓ ਆਹਮਣੇ ਸਾਹਮਣੇ, ਇਹ ਦੋਨੋਂ ਪਾਸੋਂ ਨਾ, ਇਹ ਇੱਧਰਲੀ ਸਾਈਡ ਆ ਜਿਹੜਾ ਆਪਣਾ ਦਿਖਾ ਰਹੇ ਆ, ਇਹ 150 ਫੁੱਟ ਦੇ ਕਰੀਬ ਆ ਜੀ ਪਾੜ। ਇਹ ਦਿਖਾ ਦਿਓ ਜੀ, ਇਹ ਕਾਫੀ ਵੱਡੀ ਨਹਿਰ ਆ। ਤੇ ਜਿਹੜਾ ਸਾਹਮਣੇ ਆ ਉਹ 100 ਫੁੱਟ ਦੇ ਕਰੀਬ ਆ ਜੀ ਪਾੜ ਉਹ। ਤੇ ਇਹ ਬਹੁਤ ਵਧੀਆ ਕੰਮ ਕਰਿਆ ਏ। ਆਪਾਂ ਨੇ ਕਈ ਵੀਡੀਓ ਪਾਈਆਂ ਨੇ ਪਹਿਲਾਂ ਵੀ ਇਸ ਨਹਿਰ ਤੇ, ਤੇ ਪ੍ਰਸ਼ਾਸਨ ਅੱਗੇ ਆਪਾਂ ਇਹੀ ਅਪੀਲ ਕੀਤੀ ਸੀ ਕਿ ਟਾਈਮ ਦੇ ਨਾਲ ਇਸ ਦਾ ਕੰਮ ਹੋ ਜਾਵੇ ਤੇ ਵਧੀਆ ਕੰਮ ਕੀਤਾ ਏ। ਆਹ ਦੇਖ ਸਕਦੇ ਹੋ ਤੁਸੀਂ। ਤੇ ਚਲੋ ਆਪਾਂ ਕਿਹਾ ਵੀ ਆਪਾਂ ਵੀਡੀਓ ਬਣਾਈਏ ਦੁਬਾਰਾ, ਆਪਾਂ ਜਿਹੜਾ ਨਹਿਰ ਦਾ ਕੰਮ ਹੋ ਚੁੱਕਿਆ ਭਰਾਵੋ, ਪ੍ਰਸ਼ਾਸਨ ਦੀ ਸਹਾਇਤਾ ਦੇ ਨਾਲ। ਆਪਾਂ ਦੁਬਾਰਾ ਵੀਡੀਓ ਇਸੇ ਕਰਕੇ ਬਣਾਈ ਆ ਵੀ ਆਪਾਂ ਦੱਸ ਦਈਏ ਕਿ ਇਹ ਨਹਿਰ ਦਾ ਕੰਮ ਹੋ ਚੁੱਕਿਆ ਏ, ਪ੍ਰਸ਼ਾਸਨ ਨੇ ਬਹੁਤ ਵਧੀਆ ਕੰਮ ਕੀਤਾ ਏ। ਹਾਂਜੀ ਦਰਸ਼ਕ ਭਰਾਵੋ, ਤੁਸੀਂ ਮੇਰੀ ਇਹ ਵੀਡੀਓ ਦੇਖਣ ਦੇ ਲਈ ਮੇਰੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਮੇਰੇ ਚੈਨਲ ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀਆਂ ਵੀਡੀਓ ਕਿਵੇਂ ਲੱਗਦੀਆਂ ਨੇ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਹਾਂਜੀ ਦਰਸ਼ਕੋ, ਤੁਸੀਂ ਮੇਰੀਆਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਹੈ। ਤੁਸੀਂ ਮੇਰੀਆਂ ਵੀਡੀਓ ਦੇਖਦੇ ਹੋ, ਤੁਹਾਡਾ ਮੈਂ ਬਹੁਤ ਧੰਨਵਾਦ ਕਰਦਾ ਹਾਂ। ਤੇ ਮੇਰੇ ਚੈਨਲ ਨੂੰ ਨਾ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਕਿ ਮੇਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਤੇ ਆਪਾਂ ਵਧੀਆ ਵਧੀਆ ਅੱਗੇ ਤੋਂ ਵੀਡੀਓ ਹੋਰ ਵੀ ਕਰੀਏ। ਤੇ ਕੋਈ ਹੋਰ ਕੋਈ ਕਿਸੇ ਜਗ੍ਹਾ ਵੀਡੀਓ ਬਣਾਉਣੀ ਹੋਵੇ ਤਾਂ ਉਹ ਵੀ ਜਾਣਕਾਰੀ ਤੁਸੀਂ ਕਮੈਂਟਾਂ ਵਿੱਚ ਦੇ ਸਕਦੇ ਹੋ। ਤੇ ਮੇਰੇ ਚੈਨਲ ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਅਗਲੀ ਵੀਡੀਓ ਤੱਕ ਮੇਰੇ ਨਾਲ ਜੁੜੇ ਰਹੋ ਤੇ ਆਪਾਂ ਇੱਥੇ ਲੈਂਦੇ ਹਾਂ ਇਜਾਜ਼ਤ। ਹਾਂਜੀ, ਸਤਿ ਸ੍ਰੀ ਅਕਾਲ ਜੀ।